ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਐਸਐਸਪੀ ਦਫ਼ਤਰ ਦੇ ਅੱਗੇ ਕਿਸਾਨ ਯੂਨੀਅਨ ਤੇ ਪੀੜਤ ਪਰਿਵਾਰ ਮੈਂਬਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਬਹਿਮਣ ਦੀਵਾਨਾ ਦੇ ਪਰਿਵਾਰ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਉਹਨਾਂ ਦੀ ਕੁੜੀ ਜੰਗੀ ਰਾਣਾ ਪਿੰਡ ਦੇ ਵਿੱਚ ਵਿਆਹੀ ਸੀ, ਜਿਸ ਨੂੰ ਸਹੁਰੇ ਪਰਿਵਾਰ ਦੇ ਵੱਲੋਂ ਦਾਜ ਦੇ ਲਾਲਚ ਦੇ ਵਿੱਚ ਕੁੜੀ ਦਾ ਗਲਾ ਘੋਟ ਕੇ ਉਸ ਨੂੰ ਮਾਰ ਦਿੱਤਾ ਗਿਆ। ਭਾਵੇਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪੀੜਤ ਪਰਿਵਾਰ ਦਾ ਇਹ ਕਹਿਣਾ ਹੈ ਕਿ ਲੜਕੀ ਦੀ ਨਨਾਣ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਜਿਸ ਕਾਰਨ ਡੇਢ ਮਹੀਨੇ ਦਾ ਸਮਾਂ ਬੀਤਣ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਨਸਾਫ ਤੇ ਮਿਲ ਰਿਹਾ ਹੈ, ਪਰ ਇਸ ਨੂੰ ਲੈ ਕੇ ਅਸੀਂ ਨਨਾਣ ਦੀ ਗ੍ਰਿਫਤਾਰੀ ਦੀ ਵੀ ਮੰਗ ਕਰਦੇ ਹਾਂ, ਜਿਸ ਦੇ ਚੱਲਦੇ ਐਸਐਸਪੀ ਦਫ਼ਤਰ ਦੇ ਅੱਗੇ ਉਹਨਾਂ ਧਰਨਾ ਲਾ ਕੇ ਇਨਸਾਫ ਦੀ ਮੰਗ ਕੀਤੀ ਹੈ। ਦੂਜੇ ਪਾਸੇ ਡੀਐਸਪੀ ਦਿਹਾਤੀ ਹਿਨਾ ਗੁਪਤਾ ਦੇ ਵੱਲੋਂ ਇਹ ਦੱਸਿਆ ਗਿਆ ਕਿ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਪਰਿਵਾਰ ਦੇ ਵੱਲੋਂ ਲੜਕੀ ਦੀ ਨਨਾਣ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦੀ ਟੀਮ ਦੇ ਵੱਲੋਂ ਇਸ ਨੂੰ ਲੈ ਕੇ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਟੀਮ ਦਾ ਗਠਨ ਕਰ ਦਿੱਤਾ ਗਿਆ, ਸੀਆਈਏ ਟੂ ਨੂੰ ਵੀ ਨਾਲ ਲਗਾ ਦਿੱਤਾ ਗਿਆ ਤੇ ਉਪਰੋਕਤ ਵਿਅਕਤੀਆਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੈਨੂੰ ਤਾਂ ਫੋਨ ਆ ਗਿਆ ਜੀ ਸਾਢੇ ਕੁ ਸੱਤ ਵਜੇ, ਕਹਿੰਦੇ ਵੀ ਕੁੜੀ ਦਾ ਬਲੱਡ ਘਟ ਗਿਆ ਤੇ ਵੀ ਗੁੰਮ ਹੋ ਗਈ, ਗਿੱਦੜਬਾਹੇ ਲੈ ਕੇ ਜਾਂਦੇ ਹੈਗੇ, ਵੀ ਤੁਸੀਂ ਉੱਥੇ ਆ ਜਾਓ। ਉੱਥੇ ਅਸੀਂ ਉਹਦੇ ਹੀ ਉੱਠ ਗਏ, ਬਸ ਵੀਹ ਪੱਚੀ ਮਿੰਟਾਂ ਦੇ ਵਿੱਚ ਉੱਠ ਗਏ। ਵੀਹ ਪੱਚੀ ਮਿੰਟਾਂ 'ਚ ਜਦੋਂ ਅਸੀਂ ਗਏ, ਸਾਡੇ ਜਾਂਦਿਆਂ ਨੂੰ ਤਾਂ ਕੁੜੀ ਖਤਮ ਸੀਗੀ। ਸੁਣਨ ਚ ਆਇਆ ਡਾਕਟਰ ਤੇ ਵੀ ਇਹ ਘਰੇ ਹੀ ਮੁੱਕੀ ਵੀ ਸੀਗੀ, ਮੁੱਕੀ ਨੂੰ ਜੀ ਘਰੇ ਲੈ ਕੇ ਘਰੋਂ ਲੈ ਕੇ ਆਂਦਾ ਹੈਗਾ। ਬਸ ਸਾ- ਇੰਨੀ ਗੱਲ ਮੇਰੇ ਤੱਕ ਕੋਲੇ ਹੋਈ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਬਹਿਮਣ ਆ ਜੀ, ਬਹਿਮਣਾ ਜੰਗੀਰਾਂ ਨੇ ਵਿਆਹੀ ਸੀ ਜੀ।
ਕਿੰਨੇ ਦਿਨ ਹੋ ਗਏ ਇਸ ਗੱਲ ਨੂੰ?
ਡੇਢ ਮਹੀਨੇ ਤੋਂ ਉੱਤੇ ਹੋ ਗਏ, ਹਾਂ, ਡੇਢ ਮਹੀਨੇ ਤੋਂ ਉੱਤੇ ਹੋ ਗਿਆ ਜੀ।
ਅੱਜ ਵੀ ਧਰਨਾ ਲਗਾਇਆ ਗਿਆ, ਕੀ ਕਾਰਨ, ਕਿਉਂ ਧਰਨਾ ਲਗਾਇਆ?
ਤੇ ਸੁਣਵਾਈ ਨਹੀਂ ਹੁੰਦੀ ਜੀ, ਫੜਦੇ ਨਹੀਂ ਕੁੜੀ ਨੂੰ, ਫੜਦੇ ਨਹੀਂਗੇ।
ਸੁਣਵਾਈ ਹੁੰਦੀ ਸਾਨੂੰ। ਲੱਟ ਵੀ ਫੜਦੇ ਜੀ ਉਹ, ਕੋਈ ਮੁਜਰਮ ਨਹੀਂ ਸਾਡੀ ਬੇਟੀ ਦੀ।
ਉਹੀ ਜੀ ਮੇਰੀ ਧੀ ਦੀ ਕਾਤਲ ਆ ਗਈ, ਉਸ ਉਹਨੂੰ ਫੜਦੇ ਨੀ ਗੇ, ਬਾਹਰ ਖੁੱਲੀ ਫਿਰਦੀ ਹੈਗੀ ਉਹ, ਉਹੀ ਮੇਰੀ ਧੀ ਦੀ ਕਾਤਲ ਹੈਗੀ।
ਉਹਦਾ ਰੋਲ ਕੀ ਹੈ ਜੀ? ਉਹਦਾ ਰੋਲ ਕੀ ਹੈ?
ਹਾਂਜੀ,
ਜਿਹੜੀ ਲੈਂਦੀ ਆ, ਉਹਦਾ ਲੜਕੀ ਦਾ ਰੋਲ ਕੀ ਹੈ? ਕੀ ਰੋਲ ਕੀ ਹੈ ਉਹਦਾ?
ਸਭ ਤੋਂ ਜ਼ਿਆਦਾ ਹੱਕ ਉਹਨਾਂ
ਕਸੂਰ ਜੀ ਮਾਰਿਆਗਾ ਜੀ, ਮਾਰੀ ਉਹਨੇ ਨਾਲ ਲੱਗ ਕੇ।
ਮਾਰਿਆ ਉਹਨੇ ਜੀ, ਚਾਕੂ ਬਣਾ ਦਿਆ ਤੇ ਚਾਰਾਂ ਨੇ ਮਾਰੀ ਹੈ ਜੀ, ਗਲਾ ਘੋਟ ਕੇ ਮਾਰੀ ਹੈ, ਸਰਾਣਾ
ਹਾਂ, ਮਾਰੀ ਹੈ
ਸਭ ਤੋਂ ਜ਼ਿਆਦਾ ਹੱਕ ਉਹਨਾਂ ਦਾ ਜੀ,
ਲਾ ਕੇ ਮਾਰੀ ਹੈ, ਬਣਾ ਦੇ ਸਰਾਣਾ
ਉਹਨਾਂ ਦੇ ਸੀ ਜੀ।
ਤੇ ਹਜੇ ਤੱਕ ਉਹ ਫੜੀ ਨਹੀਂ ਗਈ।
ਉੱਪਰ ਦੱਬਿਆ ਉੱਤੇ ਦਿੱਤਾ ਹੈ।
ਅੱਛਾ, ਪੁਲਿਸ ਪੁਲਿਸ ਨੂੰ ਮਿਲੇ ਸੀ ਕੀ ਕਹਿੰਦੇ?
ਮਿਲੇ ਸੀ ਜੀ, ਪੁਲਿਸ ਕਹਿ ਦਿੰਦੀ ਹੈਗੀ ਵੀ ਦੋ ਦਿਨ ਦੇ ਦਿੰਦੀ ਆ, ਦੋ ਦਿਨ ਦੇ ਦਿਓ, ਫੜਦੇ ਆ, ਅੱਜ ਫੜਦੇ ਆ, ਸਵੇਰੇ ਫੜਦੇ ਆ, ਡੂਢ ਮਹੀਨਾ ਹੋਏਗਾ ਜੀ, ਕੋਈ ਸੁਣਵਾਈ ਨਹੀਂ।
ਉਹ ਵੀ ਇਨਵੋਲਵ ਹੀ ਹੈ ਜੀ ਨਾਲ ਵਿੱਚ, ਉਹ ਵੀ ਵਿੱਚ
ਕੋਈ ਸੁਣਵਾਈ ਨਹੀਂ ਸਾਡੀ,
ਹਾਂ,
ਇਨਵੋਲਵ ਆ ਪੁਲਿਸ ਵੀ।
ਪ੍ਰਸ਼ਾਸਨ ਤਾਂ ਜਮੇ ਨਹੀਂ ਸੁਣਦਾ ਜੀ।
ਅੱਜ ਅੱਜ ਕੀ ਹੋਇਆ?
ਅੱਜ ਜੀ ਹੁਣ ਦੋ ਦਿਨਾਂ ਦਾ ਫਿਰ ਟਾਈਮ ਲੈ ਲਿਆ ਵੀ ਦੋ ਦਿਨਾਂ ਚ ਵੀ ਪੇਸ਼ ਕਰਦੇ ਆ। ਹੁਣ ਦੇਖੋ, ਕੋਈ ਮੈਨੂੰ ਵਿਸ਼ਵਾਸ ਨਹੀਂ ਕਿਸੇ ਤੇ ਵੀ।
ਮੇਰਾ ਨਾਮ ਕਿਰਪਾਲ ਸਿੰਘ, ਬੀਕੇਯੂ ਏਕਤਾ ਉਗਰਾਹਾਂ, ਬਠਿੰਡੇ ਬਲਾਕ ਦਾ ਮੈਂ ਜਨਰਲ ਸੈਕਟਰੀ ਹਾਂ। ਅੱਜ ਜਿਹੜਾ ਜਾਣੀ ਤਕਰੀਬਨ ਪੰਜਾਹ ਦਿਨ ਦੇ ਬੀਤਣ ਦੇ ਬਾਵਜੂਦ ਜਿਹੜਾ ਬਹਿਮਣ ਦੀਵਾਨੇ ਦੀ ਗੁੱਡੀ ਸੀਗੀ, ਜੰਗੀ ਰਾਣੇ ਵਿਆਹੀ ਹੋਈ ਸੀ, ਸਾਲ ਕੁ ਪਹਿਲਾਂ ਦੀ ਗੱਲ ਹੈ ਇਹ, ਤੇ ਉਹਦਾ ਪੰਜਾਹ ਦਿਨ ਹੋ ਗਏ ਜਾਣੀ ਮਰਡਰ ਕਰੇ ਨੂੰ, ਉਹਦੀ ਹੱਤਿਆ ਕਰਤੀ। ਚਾਰ ਪਰਿਵਾਰ ਦੇ ਜੀ ਆ ਉਹ ਜੰਗੀ ਰਾਣੇ ਦੇ, ਤੇ ਤਿੰਨਾਂ ਨੂੰ ਅਰੈਸਟ ਪਾਤੀ। ਚੌਥੇ ਜਿਹੜੀ ਉਹਦੀ ਨਨਾਣ ਆ, ਜਿਹੜੀ ਕੁੜੀ ਦੀ ਹੱਤਿਆ ਕਰੀ ਸੀ, ਉਹਨੂੰ ਹਜੇ ਤਾਈਂ ਜਾਣੀ ਉਹ ਬਾਹਰ ਆ ਤੇ ਲਗਾਤਾਰ ਜਾਣੀ ਆਏ ਖੁੱਲ੍ਹ ਦਿੱਤੀ ਹੋਈ ਆ ਪ੍ਰਸ਼ਾਸਨ ਵੱਲੋਂ ਜੀ। ਅਸੀਂ ਇਹ ਕਹਿਣਾ ਹੋਵੇ ਠੀਕ ਆ, ਵਾਪਸ ਨਹੀਂ ਆਉਂਦਾ ਧੀ ਪੁੱਤ, ਜਿਹੜੀ ਕਹਾਣੀ ਬਣ ਗਈ, ਪਰ ਫੌਰੀ ਇਹ ਪਰਿਵਾਰ ਨੂੰ ਨਾਲ ਦੀ ਨਾਲ ਇਨਸਾਫ ਮਿਲਣਾ ਚਾਹੀਦਾ ਸੀ। ਅਰੈਸਟ ਪਾਉਂਦੇ ਗਾ ਕਾਨੂੰਨੀ ਪ੍ਰਕਿਰਿਆ ਕੀ ਹੁੰਦੀ ਆ, ਉਹਦਾ ਨਹੀਂ ਸਾਨੂੰ ਬਾਹਲਾ ਕੋਈ ਰੌਲਾ ਸਾਡਾ। ਅਸੀਂ ਕਹਿੰਦੇ ਆ ਫੌਰੀ ਅਰੈਸਟ ਤਾਂ ਪਾਈ ਜਾਵੇ ਨਾ। ਜਿਹੜਾ ਦੋਸ਼ੀ ਆ, ਨਾਮਜ਼ਦ ਕਰਿਆ, ਪਰਚੇ 'ਚ ਨਾਂ ਉਹਦਾ ਬਲਜਿੰਦਰ ਕੌਰ ਦਾ, ਉਹਨੂੰ ਹਲੇ ਤਾਈਂ ਜਾਣੀ ਅਰੈਸਟ ਨਹੀਂ ਪਾਈ ਉਹਦੀ। ਹੁਣ ਅੱਜ ਜਾਣੀ ਇੱਥੇ ਵੱਡੇ ਇਕੱਠ 'ਚ ਅਸੀਂ ਆਏ ਆ ਦੁਬਾਰੇ, ਕਿਉਂਕਿ ਤਿੰਨ ਪੰਜ ਦਿਨ ਹੋ ਗਏ, ਦੋ ਦਿਨਾਂ ਦਾ ਭਰੋਸਾ ਉਦੋਂ ਦਿੱਤਾ ਸੀ, ਅਸੀਂ ਦੋ ਦਿਨ ਲੰਘਾ ਕੇ ਪੰਜਵੇਂ ਦਿਨ ਫੇਰ ਆਏ ਆ। ਹੁਣ ਵੀ ਇਸ ਤਰ੍ਹਾਂ ਹੀ ਆ, ਦੋ ਦਿਨਾਂ ਦਾ ਭਰੋਸਾ ਦਿੱਤਾ, ਤੀਜੇ ਦਿਨ ਅਸੀਂ ਸਾਡੀ ਬੇਨਤੀ ਹੋਊਗੀ, ਕਿਉਂਕਿ ਅਸੀਂ ਪਰਿਵਾਰ ਨੂੰ ਕੋਈ ਮੂੰਹ ਦਿਖਾਉਣ ਜੋਗਰੇ ਨਹੀਂ, ਕਿਉਂਕਿ ਜਥੇਬੰਦੀ ਆ। ਜੇ ਅਸੀਂ ਇਹੋ ਜਿਹੇ ਕੰਮ ਵਾਸਤੇ ਖੜਾਂਗੇ ਨਾ, ਫਿਰ ਸਾਥੋਂ ਕਰਾਉਣਾ ਕੀ ਆ ਕਿਸੇ ਨੇ। ਅਸੀਂ ਦੋ ਦਿਨ ਵੇਟ ਕਰਕੇ ਹੋਰ ਤੀਜੇ ਦਿਨ ਜਾਣੀ ਇੱਥੇ ਹੀ ਆਵਾਂਗੇ, ਫਿਰ ਲਗਾਤਾਰ ਇਹਨੂੰ ਜਾਣੀ ਚਲਾਵਾਂਗੇ ਜੇ ਹਜੇ ਤਾਈਂ ਵੀ ਇਨਸਾਫ ਨਾ ਮਿਲੇ।
ਉਹ ਆਪਣਾ ਬਾਹਰ ਜਾਣਾ ਚਾਹੁੰਦੇ ਸੀ।
ਬਿਲਕੁਲ ਜੀ, ਉਹਦਾ ਆਫਰ ਲੈਟਰ ਆਇਆ ਸੀ, ਪੜ੍ਹਾਈ ਬਹੁਤ ਕਰੀ ਸੀ। ਦੋ ਦਿਨ ਪਹਿਲਾਂ ਆਫਰ ਲੈਟਰ ਆਇਆ ਸੀ, ਉਹਨੇ ਬਾਹਰ ਜਾਣਾ ਸੀ।
ਕਿਉਂ ਮਾਰੀ?
ਜਾਂ ਕੋਈ ਦਹੇਜ ਦਾ ਮਾਮਲਾ ਸੀਗਾ, ਕਿਉਂਕਿ ਲਵ ਮੈਰਿਜ ਦੇ ਮਾਮਲੇ ਇਹੋ ਜਿਹੇ ਹੁੰਦੇ ਆ, ਉਹ ਕੇਰਾਂ ਤਾਂ ਉਹ ਭਾਵੁਕ ਹੁੰਦੇ ਹੁੰਦੇ ਆ ਆਪਦੇ ਉਸ ਗੇੜ 'ਚ, ਉਦੋਂ ਬਾਅਦ ਫਿਰ ਉਹ ਮੰਗ ਕਰਦੇ ਆ ਵੀ ਸਾਨੂੰ ਭਾਈ ਦਹੇਜ ਵੀ ਪੂਰਾ ਦਿੱਤਾ ਜਾਵੇ, ਜਾਣੀ ਇਹੋ ਜਿਹੀਆਂ ਗੱਲਾਂ ਨੂੰ ਲੈ ਕੇ ਕੁਛ ਇਹ ਮਾਮਲਾ ਸੀਗਾ। ਹਾਂ, ਲਵ ਮੈਰਿਜ ਹੋਈ ਸੀ, ਪਰ ਦੁੱਖ ਦੀ ਗੱਲ ਇਹ ਹੈ ਵੀ ਐਂ ਕਿਸੇ ਦੀ ਆਤਮ ਹੱਤਿਆ ਕਰ ਦੇਣੀ ਹੈ। ਦਿਨੋਂ ਦਿਨ ਇਸ ਗੱਲਾਂ ਨੂੰ ਬੜਾਵਾ ਮਿਲ ਰਿਹਾ। ਜੇ ਇੱਥੇ ਨੱਥ ਪ੍ਰਸ਼ਾਸਨ ਨੇ ਨਾ ਪਾਈ ਤਾਂ ਇਹ ਗੱਲਾਂ ਆਮ ਹੀ ਬਣ ਜਾਣਗੀਆਂ, ਆਮ ਬਣੀਆਂ ਹੀ ਪਈਆਂ, ਕੋਈ ਇਹਦੇ 'ਚ ਸ਼ੱਕ ਨਹੀਂ। ਆਮ ਆਤਮ ਹੱਤਿਆ ਹੋ ਰਹੀ ਹੈ, ਜਾਣੀ ਸਾਡੇ ਵੀ ਧੀਆਂ ਹੈਗੀਆਂ, ਜਾਣੀ ਪੁੱਛ ਕੇ ਵੇਖੋ ਵੀ ਇਹ ਅਸੀਂ ਕੀ ਸੋਚਾਂਗੇ ਗਾਂਹ, ਉਹਨਾਂ ਦੇ ਭਵਿੱਖ ਬਾਰੇ ਅਸੀਂ ਕੀ ਸੋਚਾਂਗੇ। ਜਾਣੀ ਬਹੁਤ ਮਾੜੀ ਖਬਰ ਹੈ। ਜੇ ਹਜੇ ਤਾਈਂ ਉਹਨੂੰ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ, ਤਾਂ ਅਸੀਂ ਦੋ ਦਿਨ ਹੋਰ ਵੇਟ ਕਰਾਂਗੇ। ਦੋ ਦਿਨ ਬਾਅਦ ਬਲਾਕ ਦੀ ਰਾਏ ਕਰਕੇ, ਕਿਉਂਕਿ ਜਿਉਂਦ ਸਾਡਾ ਵੱਡਾ ਮੋਰਚਾ ਚੱਲੀ ਜਾਂਦਾ, ਉਹ ਜ਼ਮੀਨ ਦਾ ਬੁਆ ਚੱਲੀ ਜਾਂਦਾ, ਉਧਰ ਜ਼ਿਲ੍ਹੇ ਨਾਲ ਲਿੰਕ ਕਰਕੇ ਫਿਰ ਅਸੀਂ ਇਹਦਾ ਜਾਣੀ ਪਾਰਨ ਤਾਰਾ ਕਰਾਂਗੇ, ਪੂਰੇ ਜ਼ੋਰ ਨਾਲ ਆਵਾਂਗੇ।
ਇੱਕ ਬਹਿਮਣ ਦੀਵਾਨੇ ਪਿੰਡ ਦੀ ਕੁੜੀ ਹੈ, ਜੰਗੀ ਰਾਣਾ, ਮੈਰਿਡ ਹੈ। ਉਹਦੀ ਉਹਦੇ ਇਨ-ਲਾਜ਼ ਵੱਲੋਂ ਉਹਦਾ ਡਾਊਰੀ ਡੈਥ ਦਾ ਪਰਚਾ ਰਜਿਸਟਰ ਹੋਇਆ ਸੀ ਆਨੰਦਗੜ੍ਹ ਥਾਣੇ ਦੇ ਵਿੱਚ। ਉਹਦੇ ਵਿੱਚ ਉਸ ਕੁੜੀ ਦੀ ਡੈਥ ਦੇ ਜਿਹੜੇ ਚਾਰ ਅਕਿਊਜ਼ ਸੀਗੇ, ਉਹਦਾ ਹਸਬੈਂਡ, ਉਹਦੇ father in law, mother in law ਤੇ ਸਿਸਟਰ ਇਨ ਲਾਅ। ਉਹਦੇ ਵਿੱਚ ਅਸੀਂ ਤਿੰਨ ਦੋਸ਼ੀ ਫੜ ਲਏ ਸੀ। ਜਿਹੜੀ ਉਹਦੀ ਨਨਾਣ ਹੈ, ਉਹ ਹਾਲੇ ਤੱਕ ਅਸੀਂ ਅਰੈਸਟ ਨਹੀਂ ਕੀਤੀ। ਉਸ ਕਰਕੇ ਧਰਨਾ ਦਿੱਤਾ ਗਿਆ ਸੀਗਾ ਕਿ ਉਹਦੀ ਨਨਾਣ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ ਜਾਵੇ, ਦੋ ਦਿਨ ਦੇ ਵਿੱਚ ਵਿੱਚ ਉਹ ਜਿਹੜੀ ਲੜਕੀ ਉਹਨੂੰ ਵੀ ਅਰੈਸਟ ਕੀਤਾ ਜਾਵੇ। ਅਹ ਨਹੀਂ, ਇਨਕੁਆਇਰੀ ਨਹੀਂ, ਅਸੀਂ ਸੀ ਆਈ ਏ ਟੂ ਦੀ ਟੀਮ ਵੀ ਨਾਲ, ਥਾਣੇ ਦੀ ਟੀਮ ਦੇ ਨਾਲ ਹੀ ਲਗਾਤੀ ਹੈ ਤਾਂ ਕਿ ਇਹ ਪ੍ਰੋਸੈਸ ਥੋੜਾ ਜਲਦੀ ਹੋ ਸਕੇ।
ਲੜਕੀ ਰਹਿੰਦੀ ਉਹ
ਇਹਨਾਂ ਦੇ ਅਕੋਰਡਿੰਗ ਜੀ, ਉਹ ਵੀ ਉਸ ਟਾਈਮ ਜਦੋਂ ਉਹ ਕੁੜੀ ਦੀ ਅਹ, ਉਹਨੂੰ ਡਾਊਰੀ ਡੈਥ ਹੋਈ ਆ, ਉਹ ਕੁੜੀ ਉਸ ਟਾਈਮ ਮੌਕੇ ਤੇ ਸੀਗੀ, ਹਾਜ਼ਰ ਸੀ।
ਡੈਥ।
ਅਹ, ਜੀ, ਗਲਾ ਘੋਟ ਕੇ। ਹਾਂਜੀ, ਜੀ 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 ਇਹੀ ਰਿਪੋਰਟ ਆਈ ਹੈ ਜੀ, ਸਟ੍ਰੈਂਗੂਲੇਸ਼ਨ ਕਰਕੇ ਡੈਥ।